ਦੇ ਨਾਲ ਹੀ ਅਗਲੇ ਕਾਫਲੇ ਚੱਲਣਗੇ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਜੇਕਰ ਤੁਹਾਡੇ ਵਿੱਚ ਗੁੱਸਾ ਹੈ, ਜੇ ਤੁਹਾਡੇ ਵਿੱਚ ਰੋਸ ਹੈ, ਜੇ ਤੁਸੀਂ ਕਹਿੰਦੇ ਹੋ ਕਿ ਪੰਜਾਬ ਦੀ ਸਰਕਾਰ ਪੰਜਾਬ ਦੇ ਸੱਤ ਲੱਖ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਧੋਖਾ ਕਰ ਰਹੀ ਹੈ, ਕਿ ਤੁਸੀਂ ਇੱਥੇ ਇੱਕ ਵੀ ਸਾਥੀ ਦੇ ਰੋਕਣਾ ਨਹੀਂ। ਤੁਸੀਂ ਸਾਰੇ ਸਾਥੀਆਂ ਨੇ ਤੁਸੀਂ ਸਾਰੇ ਸਾਥੀਆਂ ਨੇ ਆਪੋ ਆਪਣੇ ਵਹੀਕਲਾਂ, ਆਪੋ ਆਪਣੀਆਂ ਬੱਸਾਂ, ਆਪੋ ਆਪਣੀਆਂ ਟੈਂਪੂਆਂ ਦੇ ਵਿੱਚ, ਆਪੋ ਆਪਣੀਆਂ ਜਿਪਸੀਆਂ ਦੇ ਵਿੱਚ ਸਾਰੇ ਸਾਥੀ ਬੈਠ ਕੇ ਵਹੀਕਲ ਮਾਰਚ ਕਰਨਾ ਵਿਧਾਨ ਸਭਾ ਵੱਲ। ਔਰ ਸਭ ਤੋਂ ਅੱਗੇ ਕਨਵੀਨਰ ਦਾ ਜਥਾ ਹੋਏਗਾ ਇੱਕ ਖੁੱਲੀ ਗੱਡੀ ਦੇ ਵਿੱਚ। ਸਾਰੇ ਸਾਥੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ।
ਉਹੀ ਨੀਤੀ ਹੈ, ਉਸੇ ਨੀਤੀ ਨੂੰ ਇਹਨੇ ਪੱਕੇ ਪੈਰੀਂ ਕਰਨ ਲੱਗ ਗਿਆ। ਅਸੀਂ ਸਿੱਖਿਆ ਵਿਭਾਗ ਦੀ ਗੱਲ ਕਰੀਏ, ਇਹਨੇ ਵੱਡਾ ਹੇਜ ਪ੍ਰਗਟ ਕੀਤਾ, ਅਸੀਂ ਬੀਜੇਪੀ ਦੇ ਵਿਰੁੱਧ ਆ, ਸਕੂਲਾਂ ਨੂੰ ਅਸੀਂ ਪੀਐਮ ਸ਼੍ਰੀ ਦੇ ਵਿੱਚ ਨਹੀਂ ਲੈ ਕੇ ਆਉਂਦੇ। ਜਦੋਂ ਕੇਂਦਰ ਨੇ ਬਾਂਹ ਮਰੋੜੀ ਤੇ ਹੁਣ ਇਹ ਪੀਐਮ ਸ਼੍ਰੀ ਨੂੰ ਦੁਬਾਰੇ ਅਡਾਪਟ ਕੀਤਾ ਆ। ਸਕੂਲ ਆਫ ਐਮੀਨੈਂਸ ਪੁਰਾਣੇ ਸਕੂਲਾਂ ਦੇ ਉੱਪਰ ਰੰਗ ਕਰਕੇ ਸਕੂਲ ਆਫ ਐਮੀਨੈਂਸ।
ਕਿ ਇੰਨੇ ਉਤਾਵਲੇ ਨਾ ਹੋਵੋ, ਸਾਡੀ ਮੀਟਿੰਗ ਕਰਾ ਦਿਓ ਸੀਐਮ ਸਾਹਿਬ ਨਾਲ ਤੇ ਅਸੀਂ ਵਾਪਸ ਚਲੇ ਜਾਵਾਂਗੇ। ਤੇ ਅਸੀਂ ਡਿਸਪਲਿਨ ਕੀਤਾ ਸੀ, ਮਟਕਾ ਚੌਕ ਤੱਕ ਆਵਾਂਗੇ। ਤੇ ਜੇ ਅੱਗੇ ਲੀਡਰਸ਼ਿਪ ਨੇ ਫੈਸਲਾ ਲੈ ਲਿਆ ਸੈਕਟਰੀਏਟ ਜਾਣਾ, ਤੇ ਫਿਰ ਅਗਲੀ ਵਾਰੀ ਸੈਕਟਰੀਏਟ ਦੀ ਬਿਲਡਿੰਗ ਦੇ ਉੱਤੇ ਚੜ੍ਹ ਕੇ ਵੀ ਸੰਘਰਸ਼ ਹੋਏਗਾ। ਇਸ ਗੱਲ ਤੋਂ ਪਿੱਛੇ ਨਹੀਂ ਹਟਣ ਵਾਲੇ। ਗੱਲ ਜਿਹੜੀ ਮੈਂ ਸੁਣਾਉਣੀ ਚਾਹੁੰਦਾ, ਮੰਗਾਂ ਬਾਰੇ, ਓਪੀਐਸ ਬਾਰੇ ਸਾਰਾ ਸੁਣਾਤਾ। ਸਾਡਾ ਹਾਲ ਪਤਾ ਕੀ ਹੈ? ਇੱਕ ਪਿੰਡ ਦਾ ਬੜੇ ਲ- ਦੁਖੀ ਲੋਕ ਸਨ ਉਹ, ਦੋ ਹਜ਼ਾਰ ਚਾਲੀ ਤੋਂ ਦੁਖੀ, ਚਾਰ ਤੋਂ ਦੁਖੀ ਲੋਕ ਸਨ। ਜਦੋਂ ਐਨਪੀਐਸ ਲਾਗੂ ਕਰ ਦਿੱਤੀ, ਜਦੋਂ ਸੰਘੀ ਸਰਕਾਰ ਨੇ ਫੈਸਲਾ ਕੀਤਾ ਕਿ ਨਵੀਂ ਪੈਨਸ਼ਨ ਦੇਣੀ ਹੈ, ਉਹਨੇ ਫੈਸਲਾ ਕੀਤਾ ਕਿ ਮ- ਜਿਹੜੇ ਮੁਲਾਜ਼ਮ ਨੇ ਇਹਨਾਂ ਦੀਆਂ ਪੋਸਟਾਂ ਖਾਲੀ ਕਰਕੇ ਪੋਸਟਾਂ ਵਾਸ਼ ਕਰਨੀਆਂ ਨੇ ਤੇ ਪ੍ਰਾਈਵੇਟੇਸ਼ਨ ਕਰਨਾ, ਤੇ ਨਾਲ ਫੈਸਲਾ ਕੀਤਾ ਕਿ ਜਿਹੜੇ ਅਦਾਰੇ ਨੇ ਉਹਨਾਂ ਦੀ ਆਕਾਰ ਘਟਾਈ ਕਰਨੀ ਹੈ। ਤੇ ਅਸੀਂ ਕੀ ਕੀਤਾ? ਉਹ ਬਾਬਾ ਹੋਰ ਲੱਭਣਾ ਸ਼ੁਰੂ ਕੀਤਾ। ਫਿਰ ਅਸੀਂ ਇੱਕ ਮਨੋਈ ਬਾਬਾ ਲੱਭਿਆ, ਉਹਨੇ ਵੀ ਸਾਡਾ ਬੁਰਾ ਹਾਲ ਕਰਤਾ। ਹਾਂਜੀ, ਉਹਨੇ ਮੈਂ ਹੀ ਲੱਭਦਾ।
ਤੁਸੀਂ ਗੱਲ ਕਰ ਲਓ ਜੀ।
ਮੈਂ ਗੱਲ ਕਰ
ਗੱਲ ਸਮਾਪਤ ਕਰੋ ਜੀ।
ਮੈਂ ਗੱਲ ਸਮਾਪਤ ਵੀ ਕਰਾਂਗਾ, ਪਰ ਦੋ ਮਿੰਟ ਲੱਗਣਗੇ ਕਿਉਂਕਿ ਸਾਡੀ ਹਾਲਤ ਇਹ ਹੈ। ਫਿਰ ਉੱਥੋਂ ਦੁਖੀ ਹੋਏ ਤੇ ਉੱਪਰ ਬਾਬਾ ਮਦੋਈ ਲੱਭ ਲਿਆ। ਅਸੀਂ ਦੋ ਬਾਬਿਆਂ ਕੋਲੋਂ ਮਾਰ ਖਾਧੀ, ਤੀਜਾ ਇੱਕ ਖੋਤੀ ਇਨਕਲਾਬੀ ਜੰਮ ਪਿਆ ਕਿ ਮੈਂ ਇਹਨੂੰ ਜਿਹੜਾ ਸਾਰਾ ਠੀਕ ਕਰ ਦਿਆਂਗਾ। ਤੇ ਅਸੀਂ ਕੀ ਕੀਤਾ? ਉਹਨੂੰ ਵੀ ਛੱਡ ਕੇ ਤੇ ਦੂਜੇ ਕੋਲ ਵੀ ਜਾਣ ਲੱਗੇ।
ਪੰਜਾਬ ਦੀ ਉਸ ਸਰਕਾਰ ਔਰ ਉਸ ਮੁੱਖ ਮੰਤਰੀ, ਜਿਹੜਾ ਮੁੱਖ ਮੰਤਰੀ ਸਰਕਾਰ ਬਣਨ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਇਹ ਕਹਿੰਦਾ ਰਿਹਾ ਕਿ ਪੰਜਾਬ ਦੇ ਵਿੱਚ ਆਜ਼ਾਦੀ ਤੋਂ ਬਾਅਦ ਪੰਜਾਬ ਨੂੰ ਲੁੱਟਣ ਵਾਲਿਆਂ ਨੇ, ਪੰਜਾਬ ਨੂੰ ਕੁੱਟਣ ਵਾਲਿਆਂ ਨੇ, ਪੰਜਾਬ ਦੇ ਕਿਰਤੀਆਂ ਤੇ ਅਤਿਆਚਾਰ ਕਰਨ ਵਾਲਿਆਂ ਨੇ ਰਾਜ ਕੀਤਾ ਹੈ ਔਰ ਉਸ ਰਾਜ ਦੇ ਵਿੱਚੋਂ ਪੰਜਾਬ ਦੇ ਲੋਕਾਂ ਦਾ ਰੁਜ਼ਗਾਰ ਖਤਮ ਹੋ ਗਿਆ। ਉਸ ਰਾਜ ਦੇ ਵਿੱਚੋਂ ਪੰਜਾਬ ਦੇ ਨੌਜਵਾਨਾਂ ਦੀ ਪੁਰਾਣੀ ਪੈਨਸ਼ਨ ਖਤਮ ਹੋ ਗਈ। ਉਸ ਰਾਜ ਦੇ ਵਿੱਚੋਂ ਲੋਕਾਂ ਦੀ ਰੋਜ਼ਮਰਾ ਦੀ ਰੋਟੀ ਮਿਲਣੀ ਔਖੀ ਹੋ ਗਈ। ਇਸ ਤਰ੍ਹਾਂ ਦੇ ਲੁਹਾਣੇ ਨਾਅਰੇ ਇਸ ਸਰਕਾਰ ਨੇ ਦਿੱਤੇ ਕਿ ਸਾਡੇ ਰਾਜ ਦੇ ਵਿੱਚ ਅਸੀਂ ਜਿਹੜੀਆਂ ਪਹਿਲੀਆਂ ਸਰਕਾਰਾਂ ਜਿਹੜੀਆਂ
ਆਪਣੀ ਏਕਤਾ ਜ਼ਰੂਰੀ ਹੈ। ਇਸ ਕਰਕੇ ਸਾਡੇ ਉੱਨੀ ਦੇ ਉੱਨੀ ਬੰਦੇ ਜਿਹੜੇ ਹੈ, ਸਾਡੀਆਂ ਧਿਰਾਂ 'ਚ ਉੱਨੀ ਸ਼ਾਮਲ ਹੈ, ਉੱਨੀਆਂ ਧਿਰਾਂ ਦਾ ਇੱਕ ਇੱਕ ਸਾਥੀ ਜਿਹੜਾ ਹੈ ਉਸ ਮੀਟਿੰਗ 'ਚ ਜਾਵੇਗਾ। ਇਹ ਅਸੀਂ ਸਮੂਹ ਕਨਵੀਨਰ ਨੇ ਫੈਸਲਾ ਕੀਤਾ ਹੈ।
ਪੰਜਾਬ ਯੂਟੀ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਦੇ ਸੱਦੇ ਤੇ ਅੱਜ ਹਜ਼ਾਰਾਂ ਮੁਲਾਜ਼ਮਾਂ ਵੱਲੋਂ ਚੰਡੀਗੜ੍ਹ ਸੈਕਟਰ ਉਨਤਾਲੀ ਦੀ ਅਨਾਜ ਮੰਡੀ ਵਿੱਚ ਵਿਸ਼ਾਲ ਰੈਲੀ ਕਰਨ ਉਪਰੰਤ ਮਟਕਾ ਚੌਂਕ ਵੱਲ ਬਹੀਰਾ ਘੱਤੀਆਂ, ਤਾਂ ਉਸ ਸਮੇਂ ਪ੍ਰਸ਼ਾਸਨ ਅਤੇ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਅਖੀਰ ਨੂੰ ਉੱਥੇ ਵੱਡੀ ਗਿਣਤੀ 'ਚ ਮਟਕਾ ਚੌਂਕ ਤੇ ਇਕੱਤਰ ਹੋਏ ਮੁਲਾਜ਼ਮਾਂ ਨੂੰ ਪੰਜਾਬ ਸਰਕਾਰ ਵੱਲੋਂ ਮੰਗ ਪੱਤਰ ਲਿਆ ਗਿਆ ਅਤੇ ਦਸ ਤਰੀਕ ਨੂੰ ਗਿਆਰਾਂ ਵਜੇ ਪੈਨਲ ਮੀਟਿੰਗ ਦਾ ਸੱਦਾ ਪੱਤਰ ਦਿੱਤਾ ਗਿਆ, ਕਿਉਂਕਿ ਅੱਜ ਮੁਲਾਜ਼ਮ ਤੇ ਪੈਨਸ਼ਨਰ ਸਰਕਾਰ ਦੇ ਖਿਲਾਫ ਆਰ-ਪਾਰ ਦੀ ਲੜਾਈ ਦੇ ਮੂਡ 'ਚ ਸਨ। ਉਹਨਾਂ ਨੇ ਪੱਕਾ ਧਾਰਿਆ ਹੋਇਆ ਸੀ ਕਿ ਜੇਕਰ ਸਰਕਾਰ ਕੋਈ ਅੱਗੇ ਕਦਮ ਨਹੀਂ ਪੁੱਟਦੀ ਹੈਗੀ, ਤਾਂ ਅੱਜ ਉੱਥੇ ਪੱਕਾ ਬੈਠਣ ਵਾਸਤੇ ਅੱਜ ਇਰਾਦਾ ਕਰ।